ਅ, ਸਭ ਤੋਂ ਪਹਿਲਾਂ ਤਾਂ ਜੀ ਨਾਭਾ ਵਿਧਾਨ ਸਭਾ ਦੀ ਸਮੂਹ ਸੰਗਤ ਨੂੰ, punjab ਨੂੰ, ਪੂਰੇ ਭਾਰਤ ਨੂੰ, ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪੰਜਾਬੀ ਜ਼ੁਬਾਨ ਨੂੰ ਸਮਝਣ ਵਾਲੇ, ਸੁਣਨ ਵਾਲੇ ਵਸਦੇ ਆ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦੋ ਹਜ਼ਾਰ ਛੱਬੀ ਦੀਆਂ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੌਂਸਲ ਨਾਭਾ ਦੇ ਵਿੱਚ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ ਔਰ ਅੱਜ ਇੱਕ ਜਨਵਰੀ ਦੋ ਹਜ਼ਾਰ ਛੱਬੀ ਹੈ ਜੀ, ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਆ ਉਹ ਪਾਏ ਜਾਣਗੇ। ਤੇ ਸਾਡੇ ਕੌਂਸਲਰ, ਸਾਡੀ ਮੈਨੇਜਮੈਂਟ, ਸਾਡੇ ਆਫੀਸਰ ਸਾਹਿਬਾਨ, ਸਾਡੇ ਈਓ ਸਾਹਿਬ ਔਰ ਜਿੰਨੇ ਸਾਡੇ EMPLOYEES ਨੇ ਜੀ, ਪੱਕੇ ਵਰਕਰ, ਕੱਚੇ ਵਰਕਰ, ਸਾਰੇ ਇਕੱਠੇ ਹੋ ਕੇ ਲੰਗਰ ਦੀ ਵਿਵਸਥਾ ਕਰਦੇ ਆ। ਮਹਾਰਾਜ ਦਾ ਸ਼ੁਕਰਾਨਾ ਕੀਤਾ ਜਾਂਦਾ, ਸਭ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਹੈ। ਤੇ ਹਰੇਕ ਸਾਲ ਮੈਨੂੰ ਆਉਣ ਦਾ ਮੌਕਾ ਮਿਲਦਾ ਹੈ। ਤਕਰੀਬਨ ਮੈਨੂੰ ਦਸ ਗਿਆਰਾਂ ਸਾਲ ਹੋ ਗਏ ਜੀ ਹਰੇਕ ਸਾਲ ਜਦੋਂ ਦਾ ਮੈਂ ਨਾਭਾ ਦੇ ਵਿੱਚ ਦੋ ਹਜ਼ਾਰ ਸੋਲਾਂ ਤੋਂ ਸਰਗਰਮ ਹੋਇਆ ਤੇ ਹਰੇਕ ਸਾਲ ਆਉਣ ਦਾ ਮੌਕਾ ਮਿਲਦਾ। ਤੇ ਸਾਡੇ ਜਸਦੀਪ ਸਿੰਘ ਖੰਨਾ ਜਿਹੜੇ ਐਕਟਿਵ ਪ੍ਰਧਾਨ ਨੇ ਤੇ ਸਾਰੇ ਕੰਮ ਕਾਰ ਦਾ ਜਿਹੜਾ ਜੀ ਅਹ ਅੱਛੇ ਤਰੀਕੇ ਨਾਲ ਜਾਇਜ਼ਾ ਲੈ ਕੇ ਸਾਰੇ ਕੰਮ ਕਾਰ ਕਰਾ ਰਹੇ ਆ। ਸਾਰੇ ਕੌਂਸਲਰ ਸਾਹਿਬਾਨ ਅੱਜ ਇੱਥੇ ਪਹੁੰਚੇ ਹੋਏ ਆ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਅੱਜ ਦੇ ਇਸ ਮੁਬਾਰਕ ਨਵੇਂ ਸਾਲ ਦੇ ਪਹਿਲੇ ਦਿਨ ਅਸੀਂ ਇੱਕ ਤਾਂ ਨਗਰ ਕੌਂਸਲ ਦੇ ਵਿੱਚ ਸ਼ੈੱਡ ਜਿਹੜਾ ਜੀ ਉਹਦਾ ਉਦਘਾਟਨ ਕਰਨ ਲੱਗੇ ਹਾਂ। ਸ਼ੈੱਡ ਪੈ ਰਿਹਾ, ਬੜੀ ਦੇਰ ਤੋਂ ਮੰਗ ਸੀਗੀ, ਪਾਰਕਿੰਗ ਦੀ ਵੱਡੀ ਪ੍ਰੋਬਲਮ ਸੀਗੀ। ਤੇ ਇਸ ਤੋਂ ਬਾਅਦ ਜੀ ਇੱਕ ਅਹ, ਅਹ, ਜਿਹੜੀ ਹੈ ਜੀ ਸੜਕ ਹੈ ਆਪਣੀ ਆਰੀਆ ਸਮਾਜ ਚੌਂਕ ਸੜਕ ਹੈ ਜੀ, ਉਹ ਬਣ ਕੇ ਤਿਆਰ ਹੋ ਗਈ, ਉਹਦਾ ਉਦਘਾਟਨ ਕਰਨਾ। ਨਾਭਾ ਦਾ ਜਿਹੜਾ ਬੱਸ ਸਟੈਂਡ ਹੈ ਤੇ ਉੱਥੇ ਅਹ, ਸੀਵਰੇਜ ਦੀ ਵੱਡੀ ਪ੍ਰੋਬਲਮ ਸੀਗੀ ਔਰ ਉੱਥੇ ਸੜਕਾਂ ਦੀ ਪ੍ਰੋਬਲਮ ਸੀਗੀ, ਉਹਦਾ ਜਿਹੜਾ ਉਦਘਾਟਨ ਅੱਜ ਅਸੀਂ ਕਰ ਰਹੇ ਹਾਂ। ਯਾਨੀ ਕਿ ਅੱਜ ਪਹਿਲੇ ਦਿਨ ਹੀ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਗਰਾਊਂਡ ਲੈਵਲ ਤੇ ਉਤਰ ਕੇ punjab ਦੀ ਇੱਕ ਇੱਕ ਕੋਨੇ ਦੇ ਵਿੱਚ ਜਾ ਕੇ, ਜਿਵੇਂ ਅਸੀਂ ਹੁਣ ਹਰੇਕ ਸ਼ਨੀਵਾਰ ਮੀਟਿੰਗਾਂ ਸ਼ੁਰੂ ਕਰਤੀਆਂ ਪਿੰਡ ਦੇ ਵਿੱਚ ਵੀ ਔਰ ਵਾਰਡ ਦੇ ਵਿੱਚ ਵੀ, ਹਰੇਕ ਸ਼ਨੀਵਾਰ ਮੀਟਿੰਗ ਹੋਇਆ ਕਰਨੀ ਹੈ ਔਰ ਵਾਰਡ ਦਾ ਪੂਰਾ ਸਮੀਕਰਨ ਕੀ ਹੈ, ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਕਿਹੜਾ ਪਹਿਲਾਂ ਹੋਣ ਵਾਲਾ, ਉਹ ਸਾਰਾ ਕੁਝ ਡਾਟਾ ਜਿਹੜਾ ਜੀ ਰਜਿਸਟਰ ਦੇ ਵਿੱਚ ਲਿਖਿਆ ਕਰਨਾ ਔਰ ਉਹਦੀ ਰਿਪੋਰਟ ਜਿਹੜੀ ਉੱਪਰ ਜਾਇਆ ਕਰਨੀ ਹੈ। ਤੇ ਬਹੁਤ ਬਰੀਕੀ ਨਾਲ ਅਸੀਂ ਵਿਧਾਨ ਸਭਾ ਹਲਕਾ ਨਾਭਾ ਦਾ ਕੰਮਕਾਰ ਜਿਹੜਾ ਉਹ ਅੱਗੇ ਅਸੀਂ ਵਧਾ ਰਹੇ ਹਾਂ। ਔਰ ਆਉਣ ਵਾਲੇ ਕੁਝ ਕੁ ਮਹੀਨਿਆਂ ਦੇ ਵਿੱਚ ਜਿਵੇਂ ਸੜਕਾਂ ਦਾ ਜਾਲ ਜਿਹੜਾ ਵਿਧਾਨ ਸਭਾ ਨਾਭਾ ਦੇ ਵਿੱਚ ਵਿਛੂਗਾ, ਅਠਾਸੀ ਸੜਕਾਂ ਨਵੀਆਂ ਬਣ ਰਹੀਆਂ ਨੇ ਔਰ ਇਸ ਤੋਂ ਇਲਾਵਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਈਪਲਾਈਨ ਪੈ ਜਾਣੀ ਹੈ ਪਾਣੀ ਦੀ ਔਰ ਪਿੰਡਾਂ ਦੇ ਵਿੱਚ ਜਿਹੜੇ ਪੰਚਾਇਤ ਘਰ, ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ, ਪਿੰਡਾਂ ਦੇ ਵਿੱਚ ਸੜਕਾਂ, ਸਤਾਈ ਖੇਡ ਗਰਾਊਂਡ ਜਿਹੜੇ ਆ ਆਲਰੇਡੀ ਦਾ ਕੰਮ ਸ਼ੁਰੂ ਹੋ ਚੁੱਕਿਆ, ਅਸੀਂ ਮਾਰਚ ਦੋ ਹਜ਼ਾਰ ਛੱਬੀ ਤੱਕ ਬਣਾ ਕੇ ਉਹ ਤਿਆਰ ਕਰ ਰਹੇ ਹਾਂ। ਸੋ ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਨਜ਼ਰ ਆਉਣਗੇ, ਕਿਉਂਕਿ ਇਸ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ, ਪਰ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਰਕਾਰ ਪਿਛਲੇ ਚਾਰ ਸਾਲਾਂ ਤੋਂ ਲੱਗੀ ਹੋਈ ਹੈ ਜੀ, ਲਗਾਤਾਰ ਕੰਮ ਕਰ ਰਹੀ ਹੈ ਔਰ ਬਹੁਤ ਹੀ ਸ਼ਾਨਦਾਰ ਜਿਹੜਾ ਪ੍ਰਦਰਸ਼ਨ ਪੂਰੇ punjab ਦੇ ਵਿੱਚ ਕੀਤਾ।
ਔਰ ਸੰਗਤ ਵੀ ਖੁਸ਼ ਹੈ, ਛੇ ਸੌ ਯੂਨਿਟ ਬਿਜਲੀ ਮੁਫਤ ਆ, ਸੱਠ ਹਜ਼ਾਰ ਤੋਂ ਉੱਪਰ ਨੌਕਰੀਆਂ ਮਿਲ ਗਈਆਂ, ਜਿਹੜਾ ਜੀ ਦਸ ਲੱਖ ਰੁਪਏ ਦਾ ਆਹ ਸਾਲ ਦੇ ਵਿੱਚ ਸਿਹਤ ਬੀਮਾ ਜਿਹੜਾ ਹਰੇਕ ਪਰਿਵਾਰ ਦਾ ਸ਼ੁਰੂ ਹੋ ਰਿਹਾ ਤੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਜੀ ਜੰਗੀ ਪੱਧਰ ਤੇ ਕੀਤੇ ਜਾ ਰਹੇ। ਮੈਨੂੰ ਯਾਦ ਆ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਰਾਜਾ ਵੜਿੰਗ ਸਾਹਿਬ ਹੁੰਦੇ ਸੀ ਟਰਾਂਸਪੋਰਟ ਮਿਨਿਸਟਰ, ਉਹ ਨੀਂਹ ਪੱਥਰ ਰੱਖ ਗਏ ਚਾਰ ਕਰੋੜ ਰੁਪਏ ਦਾ, ਤੇ ਜਦੋਂ ਸਰਕਾਰ ਨਹੀਂ ਬਣੀ, ਆਮ ਆਦਮੀ ਪਾਰਟੀ ਸਰਕਾਰ ਬਣ ਗਈ, ਕਾਂਗਰਸ ਸੱਤਾ ਤੋਂ ਬਾਹਰ ਹੋ ਗਈ, ਤਾਂ ਵਿਧਾਨ ਸਭਾ 'ਚ ਮੈਨੂੰ ਰਾਜਾ ਵੜਿੰਗ ਮਿਲ ਗਏ। ਮੈਂ ਕਿਹਾ ਵੜਿੰਗ ਸਾਹਿਬ, ਤੁਸੀਂ ਇੱਕ ਉਦਘਾਟਨ ਕਰਕੇ ਆਏ ਸੀ ਨਾਭੇ ਚਾਰ ਕਰੋੜ ਦਾ ਬੱਸ ਸਟੈਂਡ ਦਾ, ਵੀ ਉਹਦਾ ਦੱਸੋ ਕਿੱਥੇ ਹੈ ਪੈਸਾ, ਚਾਰ ਕਰੋੜ ਰੁਪਏ ਅਸੀਂ ਕੰਮ ਕਰੀਏ। ਉਹ ਕਹਿੰਦੇ ਮਾਨ ਸਾਹਿਬ ਉਹ ਤਾਂ ਗੱਲਾਂ ਹੀ ਹੁੰਦੀਆਂ ਨੇ ਜੀ ਵੋਟਾਂ 'ਚ, ਕਾਹਦਾ ਚਾਰ ਕਰੋੜ ਜੀ, ਤਾਂ ਹੁਣ ਤੁਸੀਂ ਕਰਨਾ ਜੋ ਵੀ ਕਰਨਾ। ਇਹ ਤਾਂ ਇਕੱਲਾ ਨੀਂਹ ਪੱਥਰ ਹੀ ਰੱਖਿਆ ਸੀਗਾ, ਨੀਂਹ ਪੱਥਰ ਵੀ ਕਾਹਦਾ ਕਿ ਪਲੇਟ ਜੀ ਲਾ ਗਏ ਸੀ ਲੋਹੇ ਦੀ, ਉਹ ਉਤਰ ਆਤਰ ਗਈ ਬਾਅਦ ਦੇ ਵਿੱਚ। ਇਦਾਂ ਦਾ ਬਹੁਤ ਸ਼ੋਸ਼ਾ ਕਰਦੇ ਰਹੇ ਆ, ਮੌਕੇ ਤੇ ਆ ਕੇ ਆਊਟਸੋਰਸ ਬੰਦੇ ਰੱਖ ਲੈਣੇ, ਨੌਕਰੀਆਂ ਦੀਆਂ ਪੋਸਟਾਂ ਕੱਢ ਦੇਣੀਆਂ ਤਾਂ ਕਿ ਲੋਕ ਖੁਸ਼ ਹੋ ਕੇ ਉਹਨਾਂ ਨੂੰ ਵੋਟਾਂ ਪਾ ਦੇਣ, ਪਾਉਂਦੇ ਵੀ ਰਹੇ ਆ ਕਿਉਂਕਿ ਅੱਗੇ ਅਕਾਲੀ ਕਾਂਗਰਸੀ ਹੁੰਦੇ ਸੀ, ਆਮ ਪਾਰਟੀ ਦੇ ਸੀਗੇ ਨਹੀਂ। ਹੁਣ ਇਹ ਸਾਰਾ ਸਿਸਟਮ ਜਿਹੜਾ ਬਦਲ ਗਿਆ ਔਰ ਇਸ ਸਿਸਟਮ ਦੇ ਵਿੱਚ ਹੁਣ ਹਰੇਕ ਜਿਹੜੀ ਚੀਜ਼ ਆ ਉਹ ਮੋਨੀਟਰਿੰਗ ਹੋਣ ਲੱਗ ਗਈ, ਸੋਸ਼ਲ ਮੀਡੀਆ ਆ ਗਿਆ, ਹਰੇਕ ਚੀਜ਼ ਦੀ ਅਕਾਊਂਟੇਬਿਲਟੀ ਤੈਅ ਹੋਣ ਲੱਗ ਗਈ, ਹਰ ਗੱਲ ਦਾ ਪਤਾ ਹੁੰਦਾ ਕਿ ਕੌਣ ਕੀ ਕਰ ਰਿਹਾ ਜੀ। ਸੋ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਸਾਰੇ ਅਸੀਂ ਬਹੁਤ ਅੱਛੇ ਤਰੀਕੇ ਨਾਲ ਕਰਾਂਗੇ ਔਰ ਮਹਾਰਾਜ ਕਿਰਪਾ ਕਰੇ। ਨਾਭਾ ਸ਼ਹਿਰ ਦੀ ਜਿਹੜੀ ਮਿੰਨੀ ਇਲੈਕਸ਼ਨ ਹੈ, ਆਪਾਂ ਨਾਭਾ ਸਿਟੀ ਦੀ ਗਵਰਨਮੈਂਟ ਦੀ ਇਲੈਕਸ਼ਨ ਜਿਹੜੀ ਇਹਨੂੰ ਆਪਾਂ ਨਗਰ ਕੌਂਸਲ ਕਹਿ ਦਿੰਦੇ ਆ, ਉਹ ਵੀ ਫਰਵਰੀ ਚ ਡਿਊ ਹੈ ਜੀ। ਤੇ ਉਹਦੀ ਪੂਰੀ ਤਿਆਰੀ ਹੈ ਜੀ, ਸਾਡੇ ਪੂਰੇ ਜਿਹੜੇ ਯੋਧੇ ਨੇ ਕਾਇਮ ਨੇ ਔਰ ਜਿਨ੍ਹਾਂ ਜਿਨ੍ਹਾਂ ਇਲੈਕਸ਼ਨ ਲੜਨੀ ਆ ਸਾਰੇ ਤਿਆਰ ਨੇ ਜੀ।
ਤਿਆਰੀ ਹੈ ਜੀ ਪੂਰੀ?
ਔਰ ਅਸੀਂ ਆਪਣੇ ਕੰਮ ਦੇ ਬਿਹਾਫ ਤੇ ਜਿਹੜੀ ਹੈ ਉਹ ਵੋਟ ਮੰਗਾਂਗੇ। ਜੋ ਅਸੀਂ ਕੰਮ ਨਾਭਾ ਸ਼ਹਿਰ ਦੇ ਵਿੱਚ ਕੀਤੇ ਆ ਜਾਂ ਕਰਨ ਵਾਲੇ ਨੇ, ਉਹਦੇ ਬਿਹਾਫ ਤੇ ਅਸੀਂ ਵੋਟ ਮੰਗਾਂਗੇ ਔਰ ਨਗਰ ਨਗਰ ਕੌਂਸਲ ਦੇ ਵਿੱਚ ਦੁਬਾਰਾ ਫਿਰ ਆਮ ਆਦਮੀ ਪਾਰਟੀ ਜਿਹੜੀ ਹੈ ਐ ਮੁਕੰਮਲ ਤੌਰ ਤੇ ਦੁਬਾਰਾ ਫਿਰ ਕਾਬਜ਼ ਹੋਏਗੀ।
ਇਹ ਨਾਭੇ ਸ਼ਹਿਰ ਦੇ ਵਿੱਚ ਸਵਾ ਕਰੋੜ ਦੇ ਜਿਹੜੇ ਨਵੇਂ ਟੈਂਡਰ ਲੱਗੇ ਨੇ ਹੁਣ, ਉਹਦੇ ਸੜਕਾਂ ਦੇ ਨੇ, ਇੱਕ ਆਪਣਾ ਕਮੇਟੀ ਦਾ ਜਿਹੜਾ ਸ਼ੈੱਡ ਲੱਗਣਾ ਸੀ, ਬੱਸ ਸਟੈਂਡ 'ਤੇ ਜੋ ਪਾਣੀ ਦੀ ਨਿਕਾਸੀ ਦੇ ਸੀ, ਉਹ ਪਾਈਪਾਂ ਵਗੈਰਾ ਦਾ ਕੰਮ ਸੀ, ਉਹ ਸਾਰਾ ਕੁਝ ਸ਼ੁਰੂ ਹੋ ਰਿਹਾ।
ਅੱਜ ਕਿੰਨੇ ਕਰੋੜ ਦੇ ਲਾਗਤ ਨਾਲ?
ਇਹ ਨੀਅਰ ਅਬਾਊਟ ਡੇਢ ਕਰੋੜ ਦੇ ਹੈਗੇ ਨੇ ਜੀ ਕੰਮ ਨੇ ਜਿਹੜੇ ਚੱਲ ਰਹੇ ਨੇ ਹੁਣ।
ਕਾਫੀ ਰਾਹਤ ਮਿਲੀ, ਜਿਵੇਂ ਬਾਰਿਸ਼ ਪੈਂਦੀ ਤੇ ਬੱਸ ਸਟੈਂਡ 'ਚ ਕਾਫੀ ਪਾਣੀ ਖੜ ਜਾਂਦਾ ਸੀ।
ਹਾਂ ਬਿਲਕੁਲ ਜੀ ਬਿਲਕੁਲ, ਜਿਵੇਂ ਪਾਣੀ ਖੜ੍ਹਦਾ ਸੀ ਇੰਨੇ ਸਾਲਾਂ ਤੋਂ, ਉਹ ਸਭ ਕੁਝ ਹੁਣ ਜਿਵੇਂ ਪਾਈਪਾਂ ਪੈ ਜਾਣਗੀਆਂ ਤਾਂ ਕੋਈ ਪਾਣੀ ਨਹੀਂ ਖੜ੍ਹਨਾ ਉੱਥੇ।
ਅੱਜ ਜੀ ਪਹਿਲਾਂ ਨਵੇਂ ਸਾਲ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਸਾਹਿਬ ਦੇ ਅਖੰਡ ਪਾਠ ਸਾਹਿਬ ਦੇ ਹੁਣ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਅਸੀਂ ਜਿਹੜਾ ਇੱਥੇ ਨਾਲ ਇੱਕ ਸ਼ੈੱਡ ਹੈ ਜਿਹੜਾ ਅੱਜ ਮਾਨ ਸਾਹਿਬ ਉਦਘਾਟਨ ਕਰ ਰਹੇ ਨੇ, ਇਹਨਾਂ ਦੀ ਹੱਲਾਸ਼ੇਰੀ ਨਾਲ ਅਸੀਂ ਇੱਕ ਆਰੀਆ ਸਮਾਜ ਚੌਂਕ ਤੋਂ ਲੈ ਕੇ ਦੁਲੱਦੀ ਗੇਟ ਤੱਕ ਸੜਕ ਜਿਹੜੀ ਬਣਾਈ ਉਹਦਾ ਉਦਘਾਟਨ ਹੈ ਜੀ। ਇੱਕ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਬੱਸ ਸਟੈਂਡ ਤੇ ਪਾਣੀ ਖੜ੍ਹਦਾ ਸੀ ਉਹਦਾ ਅਸੀਂ ਜਿਹੜਾ ਹੈਗਾ ਮਤਲਬ ਕਿ ਪਾਈਪਾਂ ਪਾ ਰਹੇ ਹਾਂ ਪਾਣੀ ਦੀ ਜਿਹੜੀ ਨਿਕਾਸੀ ਲਈ ਤੇ ਸੜਕਾਂ ਕਰ ਰਹੇ ਹਾਂ। ਉਸ ਤੋਂ ਬਾਅਦ ਇੱਕ ਤੁਲਸੀ ਚੌਂਕ ਹੈ ਰੈਸਟ ਹਾਊਸ ਕੋਲ, ਉਹ ਵੀ ਅਸੀਂ ਮਤਲਬ ਕਿ ਅੱਜ ਸੜਕ ਦਾ ਉਦਘਾਟਨ ਕਰਨ ਜਾ ਰਹੇ ਹਾਂ। ਕੁਝ ਦਿਨਾਂ ਵਿੱਚ ਤੁਹਾਨੂੰ ਸੱਤਰ ਫੁੱਟ ਸੱਠ ਸੱਤਰ ਫੁੱਟ ਝੰਡਾ ਜਿਹੜਾ ਸਰਦਾਰ ਗੁਰਦਰਸ਼ਨ ਸਿੰਘ ਜੀ ਮਾਲ ਮੰਤਰੀ ਦੀ ਨਾਭੇ ਦੇ ਸਾਡੇ ਸਤਿਕਾਰਯੋਗ, ਉਹਨਾਂ ਦੇ ਕੋਲ ਅਸੀਂ ਇੱਕ ਝੰਡਾ ਨੈਸ਼ਨਲ ਫਲੈਗ ਲਾ ਰਹੇ ਹਾਂ ਜਿਹੜਾ ਰਾਜਪੁਰੇ 'ਚ ਹੈ ਜਾਂ ਜ਼ਿਲ੍ਹੇ ਪਟਿਆਲੇ ਨਾਭੇ ਹੋ ਰਿਹਾ। ਉਸ ਤੋਂ ਬਾਅਦ ਅਸੀਂ ਕੁਝ ਦਿਨਾਂ ਬਾਅਦ ਜਿੱਥੇ ਸਰਪ੍ਰਿਆ ਤੋਂ ਸਾਹਮਣੇ ਇੱਕ ਗੁਰੂ ਤੇਗ ਬਹਾਦਰ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਵਸ ਤੇ ਅਸੀਂ ਇੱਕ ਸਮਰਥਨ ਨਗਰ ਕੌਂਸਲ ਨਾਭਾ ਵੱਲੋਂ ਸਾਰੇ ਐਮਸੀਆਂ ਦੇ ਸਹਿਯੋਗ ਨਾਲ ਅਸੀਂ ਉੱਥੇ ਇੱਕ ਗੇਟ ਸ਼ੁਰੂ ਕਰਨ ਜਾ ਰਹੇ ਹਾਂ ਕੁਝ ਦਿਨਾਂ 'ਚ, ਜਿਹੜਾ ਕਿ ਬਹੁਤ ਵੱਡਾ, ਜਿਵੇਂ ਪ੍ਰੀਤ ਮਾਈਨ ਦੇ ਅੱਗੇ ਗੇਟ ਲੱਗਿਆ, ਉਹੀ ਗੇਟ, ਉਸ ਤੋਂ ਹੀ ਵਧੀਆ ਗੇਟ ਅਸੀਂ ਨਗਰ ਕੌਂਸਲ ਨਾਭਾ ਵੱਲੋਂ ਲਾਉਣ ਜਾ ਰਹੇ ਹਾਂ। ਤੇ ਬੌੜਾ ਗੇਟ ਵਿਖੇ ਇੱਕ ਅਸੀਂ ਜਿਹੜੀ ਡਾਕਟਰ ਰੌਲੀ ਤੋਂ ਬੌੜਾ ਗੇਟ ਤੱਕ ਹੈ, ਸਾਈਡਾਂ ਤੇ ਗੱਡੀਆਂ ਐਮਰਜੈਂਸੀ ਜਦੋਂ ਗੱਡੀਆਂ ਆਉਂਦੀਆਂ ਤੀ ਐਂਬੂਲੈਂਸਾਂ, ਉਹ ਦਿੱਕਤ ਆ ਰਹੀ, ਉੱਥੇ ਅਸੀਂ ਗੱਭੇ ਮਾਨ ਸਾਹਿਬ ਜਿਵੇਂ ਸਾਨੂੰ ਹੁਕਮ ਹੱਲਾਸ਼ੇਰੀ ਦਿੰਦੇ ਨੇ, ਅਸੀਂ ਉਹ ਬੜੀ ਜਲਦੀ ਉੱਥੇ ਇੱਕ ਡਿਵਾਈਡਰ ਲਾ ਰਹੇ ਹਾਂ ਤਾਂ ਜੋ ਕੋਈ ਐਕਸੀਡੈਂਟ ਨਾ ਹੋਣ ਤੇ ਐਂਬੂਲੈਂਸ ਗੱਡੀ ਸਿੱਧੀ ਹਸਪੀਟਲ 'ਚ ਆਵੇ।
ਅੱਜ ਨਵੇਂ ਸਾਲ ਦੀ ਆਮਦ ਹੋਈ ਹੈ ਦੋ ਹਜ਼ਾਰ ਛੱਬੀ, ਤੇ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਨਾਭਾ ਹਲਕਾ ਵਾਸੀਆਂ ਨੂੰ ਅੱਜ ਦੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਅਰਦਾਸ ਕਰਦਾ ਕਿ ਵਾਹਿਗੁਰੂ ਜੀ ਕਿਰਪਾ ਕਰਨ, ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਦਾ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਇਹ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਤੇ ਨਾਲ ਹੀ ਅੱਜ ਨਗਰ ਕੌਂਸਲ ਦੇ ਵਿੱਚ ਹਰ ਸਾਲ ਜਿਹੜਾ ਨਗਰ ਕੌਂਸਲ ਦੇ ਵਿੱਚ ਸਮੁੱਚੇ ਸਟਾਫ ਅਤੇ ਕੌਂਸਲਰ ਦੇ ਵੱਲੋਂ ਸੁੱਖ ਸ਼ਾਂਤੀ ਲਈ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ ਤੇ ਅਸ਼ੀਰਵਾਦ ਲਿਆ ਜਾਂਦਾ, ਤੇ ਮੈਂ ਸਮੁੱਚੇ ਕੌਂਸਲਰਾਂ ਨੂੰ ਤੇ ਸਮੁੱਚੇ ਸਟਾਫ ਨੂੰ ਵਧਾਈ ਦਿੰਦਾ ਜਿਹੜੇ ਹਰੇਕ ਸਾਲ ਐਡਾ ਵੱਡਾ ਉੱਦਮ ਕਰਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਲੈਂਦੇ ਤੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ। ਮੈਂ ਸਾਰਿਆਂ ਨੂੰ ਫੇਰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।